ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਤੇ ਲਓ ਜੀ, ਅੱਜ ਬਣਾਏ ਆਪਾਂ ਨੇ ਲੰਗਰਾਂ ਵਾਲੇ ਪਕੌੜੇ, ਜਿਹੜੇ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ। ਦੇਖੋ ਕਿੰਨੇ ਸੋਹਣਾ ਕਲਰ ਆਇਆ ਇਹਨਾਂ ਦਾ। ਸੋ ਜਿਹੜੇ ਜਿਹੜੇ ਤਰੀਕੇ ਨਾਲ ਮੈਂ ਬਣਾਏ ਆ, ਜਿਹੜਾ ਜਿਹੜਾ ਸਮਾਨ ਲਿਆ, ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਆ ਜੀ। ਤੇ ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਹਲਵਾਈ ਸਟਾਈਲ ਲੰਗਰਾਂ ਵਾਲੇ ਪਕੌੜੇ। ਰੈਸਪੀ ਕਰਦੇ ਆ ਸਟਾਰਟ। ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਇੱਦਾਂ ਦੀ ਵੀਡੀਓ ਦੇਖਣ ਲਈ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਪੂਰੇ ਲੰਗਰਾਂ ਵਾਲੇ ਕਰਾਰੇ ਕਰਾਰੇ ਪਕੌੜੇ। ਆਹ ਦੇਖੋ ਤੁਸੀਂ, ਠੀਕ ਹੈ ਜੀ, ਕਿਵੇਂ ਬਣਦੇ ਆ।
ਤੇ ਲਓ ਜੀ, ਪਕੌੜੇ ਬਣਾਉਣ ਦੇ ਲਈ ਆਪਾਂ ਨੇ ਆਲੂ ਜਿਹੜੇ ਕੱਟ ਕੇ ਚੰਗੀ ਤਰ੍ਹਾਂ ਧੋ ਲਏ ਆ, ਗੋਭੀ ਵੀ ਚੰਗੀ ਤਰ੍ਹਾਂ ਧੋ ਲਈ ਆ ਜੀ। ਇੱਧਰ ਪਾਲਕ ਹੋ ਗਈ ਅਤੇ ਇੱਧਰ ਪਿਆਜ਼ ਹੋ ਗਏ, ਠੀਕ ਹੈ ਜੀ।
ਤੇ ਲਓ ਜੀ, ਪਕੌੜੇ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਇੱਕ ਟਾਪੇ ਦੇ ਵਿੱਚ ਬਰੀਕ ਬੇਸਣ, ਠੀਕ ਆ ਜੀ। ਅੱਜ ਆ ਜਿਹੜੇ ਪਕੌੜੇ, ਇਹ ਛੋਟਾ ਜਿਹਾ ਲੰਗਰ ਹੈ ਪਿੰਡ ਉਹਦੇ ਆ। ਤੇ ਪਕੌੜਿਆਂ ਤੇ ਆਪਾਂ ਨੇ ਜਿਹੜਾ ਬੇਸਣ ਚੜਾਉਂਦੇ ਆ ਨਾ, ਉਹ ਇੰਨਾ ਕੁ ਪਾਉਣਾ ਵੀ ਮੰਨ ਲਓ ਜ਼ਿਆਦਾ ਵੀ ਨਾ ਚੜ੍ਹੇ ਉੱਪਰ, ਗੁੱਛੇ ਜਿਹੇ ਨਾ ਬਣੇ ਤੇ ਘੱਟ ਵੀ ਨਾ ਰਹੇ। ਅੱਜ ਬਣਾ ਰਹੇ ਹਾਂ ਆਪਾਂ ਮਿਕਸ ਪਕੌੜੇ। ਤੇ ਲਓ ਜੀ, ਪਹਿਲਾਂ ਆਪਾਂ ਥੋੜ੍ਹਾ ਜਿਹਾ ਬੇਸਣ ਜਿਹੜਾ ਘੋਲ ਲੂੰਗੇ, ਠੀਕ ਹੈ ਜੀ। ਆਹ ਲਓ, ਬੇਸਣ ਆਪਾਂ ਨੇ ਪਾ ਲਿਆ। ਹੁਣ ਪਾਵਾਂਗੇ ਇਹ 'ਚ ਹਰੀ ਮਿਰਚ। ਤੇ ਲਓ ਜੀ, ਬੇਸਣ ਦੇ ਵਿੱਚ ਪਾਵਾਂਗੇ ਆਪਾਂ ਹਰੀਆਂ ਮਿਰਚਾਂ ਆਪਣੇ ਟੇਸਟ ਦੇ ਅਨੁਸਾਰ, ਵੱਧ ਘੱਟ ਪੈ ਸਕਦੀ ਹੈ ਜੀ। ਇੱਕ ਵਾਰੀ ਪਕੌੜੇ ਚੈੱਕ ਕਰਾਂਗੇ ਪਹਿਲਾਂ, ਬਾਕੀ ਫਿਰ ਦੇਖਾਂਗੇ ਵਾਧਾ ਘਾਟਾ। ਤੇ ਲਓ ਜੀ, ਹਰੀ ਮਿਰਚ ਹੋ ਗਈ। ਤੇ ਹੁਣ ਪਾਵਾਂਗੇ ਲਸਣ। ਇਹ ਲਸਣ ਹੋ ਗਿਆ ਮਿਕਸੀ ਕੀਤਾ ਹੋਇਆ। ਲਓ ਜੀ, ਆਪਾਂ ਨੇ ਲਸਣ ਪਾ ਲਿਆ। ਤੇ ਇਹ 'ਚ ਪਾਵਾਂਗੇ ਹੁਣ ਆਪਾਂ ਥੋੜ੍ਹਾ ਜਿਹਾ ਬੇਕਿੰਗ ਪਾਊਡਰ, ਠੀਕ ਹੈ ਜੀ, ਕਿਉਂਕਿ ਇਹਦਾ ਥੋੜ੍ਹਾ ਜਿਹਾ ਹਿਸਾਬ ਕਿਤਾਬ ਪਕੌੜਿਆਂ ਦਾ ਮੈਂ ਤੁਹਾਨੂੰ ਪੂਰਾ ਦੱਸ ਨਹੀਂ ਸਕਦਾ ਕਿ ਲੰਗਰ ਵਾਲੇ, ਬਸ ਤੁਸੀਂ ਦੇਖ ਲਓ। ਜਾਣੀ ਆਹ ਦੇਖੋ, ਇਹ ਤਕਰੀਬਨ ਚਾਰ ਕੁ ਕਿੱਲੋ ਬੇਸਣ ਹੈ। ਇਹਦੇ 'ਚ ਆਪਾਂ ਅੱਧੀ ਤੋਂ ਥੋੜ੍ਹੀ ਜਿਹੀ ਘੱਟ ਜਿਹੜੀ ਬੇਕਿੰਗ ਪਾਊਡਰ ਲਾਵਾਂਗੇ। ਅਤੇ ਉਸ ਤੋਂ ਬਾਅਦ ਪਾਵਾਂਗੇ ਅਜਵਾਇਣ, ਠੀਕ ਹੈ ਜੀ, ਛੇ ਤੋਂ ਸੱਤ ਚਮਚ ਅਜਵਾਇਣ ਦੇ ਹੋ ਗਏ। ਨਮਕ ਹੋ ਗਈ ਟਾਟਾ, ਤੁਸੀਂ ਦੇਖ ਸਕਦੇ ਹੋ। ਇਹ ਇੱਕ ਵਾਰ ਅਸੀਂ ਚੈੱਕ ਕਰ ਲਵਾਂਗੇ ਪਕੌੜਿਆਂ ਨੂੰ, ਜੇ ਘੱਟ ਹੋਇਆ ਤਾਂ ਪਾ ਲਵਾਂਗੇ, ਠੀਕ ਹੈ ਜੀ। ਆਹ ਲਓ, ਨਮਕ ਪਾ ਲਿਆ। ਅਤੇ ਹੁਣ ਆਪਾਂ ਪਾਉਂਦੇ ਹਾਂ ਇਹ 'ਚ ਵਿੱਚ ਪਾਣੀ। ਲਓ ਜੀ, ਪਾਣੀ ਪਾਵਾਂਗੇ।
ਇਹਦੇ ਵਿੱਚ ਮਾਰਾਂਗੇ ਹੱਥ। ਬਸ ਬਈ ਖੜ੍ਹ ਜਾ। ਬੇਸਣ ਦੀਆਂ ਜਿਹੜੀਆਂ ਗੱਠਾਂ ਗੁੱਠਾਂ ਜਿਹੀਆਂ ਚੰਗੀ ਤਰ੍ਹਾਂ ਆਪਾਂ ਮਾਰ ਦੂੰਗੇ ਤਾਂ ਜੋ ਪਕੌੜਿਆਂ ਦੇ ਵਿੱਚ ਕੱਚਾ ਬੇਸਣ ਨਾ ਆਵੇ। ਠੀਕ ਹੈ ਜੀ, ਇਸ ਤਰੀਕੇ ਨਾਲ ਮਾਰੂੰਗੇ ਇਹਨੂੰ ਹੱਥ। ਆ ਲਓ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਆਲੂ, ਸਾਰੇ ਨਹੀਂ ਪਾਉਣੇ। ਤੇ ਲਓ ਜੀ, ਆਲੂ ਪਾ ਲਿਆ ਜੀ ਆਪਾਂ ਨੇ ਇਹਦੇ ਵਿੱਚ ਤਕਰੀਬਨ ਚਾਰ ਪੰਜ ਕਿਲੋ। ਲਓ ਜੀ, ਗੋਭੀ ਵੀ ਹੋ ਗਈ। ਤੇ ਹੁਣ ਪਾਵਾਂਗੇ ਪਿਆਜ਼ ਤੇ ਪਾਲਕ। ਤੇ ਲਓ ਜੀ, ਪਾਲਕ ਵੀ ਹੋ ਗਈ। ਤੇ ਹੁਣ ਕਰਦੇ ਇਹਨੂੰ ਮਿਕਸ, ਤੇ ਬਾਕੀ ਜੇ ਬੇਸਣ ਦੀ ਲੋੜ ਪਈ ਫਿਰ ਦੇਖ ਕੇ ਪਾ ਲਾਂਗੇ। ਪਹਿਲਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਇੱਕ ਵਾਰੀ। ਤੇ ਲਓ ਜੀ, ਇਹਦੇ ਵਿੱਚ ਥੋੜ੍ਹਾ ਜਿਹਾ ਬੇਸਣ ਆਪਾਂ ਹੋਰ ਐਡ ਕਰ ਲੂੰਗੇ। ਤੇ ਥੋੜ੍ਹਾ ਜਿਹਾ ਲਾਵਾਂਗੇ ਪਾਣੀ ਦਾ ਛਿੱਟਾ, ਇੱਕ ਗੜਵੀ ਹੋਰ ਪਾ ਦੇ ਭਰ ਕੇ ਬਸ। ਚਲੋ ਬਸ। ਤੇ ਲਓ ਹੁਣ ਕਰਦੇ ਹਾਂ ਆਪਾਂ ਇਹਨੂੰ ਮਿਕਸ। ਤੇ ਲਓ ਜੀ, ਪਕੌੜਿਆਂ ਦਾ ਮਿਕਸਚਰ ਹੈ ਜਿਹੜਾ ਆਪਾਂ ਨੇ ਰੈਡੀ ਕਰ ਲਿਆ ਹੈ। ਠੀਕ ਹੈ ਜੀ, ਆਹ ਦੇਖੋ, ਇਸ ਤਰੀਕੇ ਦਾ ਇਹ ਰੱਖਣਾ ਪੈਂਦਾ ਹੈ, ਕਿਉਂਕਿ ਜ਼ਿਆਦਾ ਬੇਸਣ ਚੜਾਉਂਗੇ ਤਾਂ ਪਕੌੜੇ ਆ ਜਿਹੜੇ ਫਿਰ ਕੱਚੇ ਰਹਿੰਦੇ ਆ ਵਿੱਚ ਤੇ, ਇਸ ਕਰਕੇ ਬੇਸਣ ਜਿਹੜਾ ਮੀਡੀਅਮ ਪਾਉਣਾ ਪੈਂਦਾ ਇਹਦੇ ਪਰ। ਤੇ ਹੁਣ ਆਪਾਂ ਨੇ ਇਹ ਥੋੜ੍ਹੇ ਥੋੜ੍ਹੇ ਚੱਕਣੇ ਆ ਜੀ। ਠੀਕ ਹੈ ਜੀ, ਆਹ ਦੇਖੋ ਘੀ ਆਪਣਾ ਗਰਮ ਹੈ। ਸੋ ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਛੱਡੀ ਜਾਉਂਗੇ ਤੇ ਇਸ ਤਰੀਕੇ ਨਾਲ ਕੱਢਦੇ ਹਾਂ ਜੀ ਅਸੀਂ ਪਕੌੜੇ। ਆਹ ਲਓ, ਠੀਕ ਹੈ ਜੀ, ਆਹ ਦੇਖੋ, ਇਸ ਤਰੀਕੇ ਨਾਲ ਆਪਾਂ ਨੇ ਛੱਡਣੇ ਆ ਜੀ ਇਹ। ਤੇ ਵੀਡੀਓ ਵਧੀਆ ਲੱਗੀ ਪਿਆਰਾ ਜਿਹਾ ਲਾਈਕ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਨਾਲੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਇੱਦਾਂ ਦੀ ਵੀਡੀਓ ਦੇਖਣ ਲਈ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਠੀਕ ਹੈ ਜੀ, ਆਹ ਲਓ ਜੀ, ਹੁਣ ਪਕੌੜੇ ਆਪਾਂ ਨੇ ਛੱਡ ਲਏ ਆ ਜੀ। ਪਕੌੜੇ ਥੋੜ੍ਹੇ ਜਿਹੇ ਆਪਾਂ ਨੇ ਹਲਕੇ ਜਿਹੇ ਮੋਟੇ ਛੱਡਣੇ ਆ, ਕਿਉਂਕਿ ਇੱਕ ਵਾਰ ਕਰਨੇ ਆਪਾਂ ਨੇ ਇਹ ਕੱਚੇ, ਤੇ ਜਦੋਂ ਆਪਾਂ ਆਪਾਂ ਇਹਨਾਂ ਨੂੰ ਪੱਕੇ ਕਰੂੰਗੇ ਤੇ ਫਿਰ ਥੋੜ੍ਹੇ ਜਿਹੇ ਆਪਾਂ ਤੋੜ ਤੋੜ ਕੇ ਇਹਨਾਂ ਨੂੰ ਜਿਹੜੇ ਆ ਉਹ ਛੋਟੇ ਕਰ ਲੂੰਗੇ। ਠੀਕ ਹੈ ਜੀ, ਜਿਹੜੇ ਪਕੌੜੇ ਆਪਾਂ ਪਹਿਲਾਂ ਹੀ ਛੋਟੇ ਕੱਢ ਲੈਂਦੇ ਆ ਨਾ, ਉਹ ਫਿਰ ਬਾਅਦ ਮਾ ਚੂਰਾ ਜ਼ਿਆਦਾ ਹੋ ਜਾਂਦਾ ਏ, ਯਾਨੀ ਰੀਣ ਝੀਣ ਜੀ ਜ਼ਿਆਦਾ ਹੋ ਜਾਂਦੀ ਆ। ਇਸ ਕਰਕੇ ਤੁਸੀਂ ਕਦੇ ਵੀ ਪਕੌੜੇ ਕੱਢਣੇ ਹਲਕੇ ਜਿਹੇ ਮੋਟੇ ਕੱਢਣੇ ਆ, ਕਿਉਂਕਿ ਜਦੋਂ ਆਪਾਂ ਇਹਨਾਂ ਨੂੰ ਪੱਕੇ ਕਰੂੰਗੇ ਉਸ ਟਾਈਮ 'ਤੇ ਫਿਰ ਆਪਾਂ ਇਹਨਾਂ ਨੂੰ ਤੋੜ ਲੂੰਗੇ। ਜੇ ਪਹਿਲਾਂ ਹੀ ਬਰੀਕ ਕਰ ਲਏ ਫਿਰ ਜ਼ਿਆਦਾ ਕਚਰਾ ਜਿਹਾ ਨਿਕਲ ਜਾਂਦਾ ਏ। ਤੇ ਲਓ ਜੀ,
ਤਿੰਨ ਚਾਰ ਮਿੰਟ ਆਪਾਂ ਨੇ ਇਹ ਪਕਾਉਣੇ ਆ। ਜਦੋਂ ਇਹਦਾ ਹਲਕਾ ਜਿਹਾ ਕਲਰ ਇੱਦਾਂ ਦਾ ਹੋ ਗਿਆ, ਠੀਕ ਹੈ ਜੀ। ਪਕਾਉਣੇ ਤਾਂ ਹੁੰਦੇ ਆ ਜੀ ਕਿਉਂਕਿ ਜਿਹੜੇ ਗੋਭੀ ਅਤੇ ਆਲੂ ਆ ਨਾ, ਉਹ ਥੋੜ੍ਹੇ ਜਿਹੇ ਗਲ ਜਾਂਦੇ ਆ। ਆਹ ਲਓ, ਹੁਣ ਆਪਾਂ ਨੇ ਇਸ ਤਰੀਕੇ ਦੇ ਕਰਕੇ ਇਹ ਇੱਧਰ ਮਿੰਜਾ ਆਪਾਂ ਨੇ ਲਾਇਆ ਹੋਇਆ ਪੇਪਰ, ਠੀਕ ਹੈ ਜੀ, ਇਹ 'ਤੇ ਕੱਢ ਦੇਣੇ ਆ ਜੀ। ਆਹ ਦੇਖੋ, ਇਸ ਤਰੀਕੇ ਨਾਲ ਆਪਾਂ ਨੇ ਇਹ ਚਲੋ ਪਕੌੜਿਆਂ ਦਾ ਕਲਰ ਦੇਖੋ ਤੁਸੀਂ ਕਿੰਨਾ ਵਧੀਆ ਆ। ਤੇ ਇੱਧਰ ਲਾਇਆ ਹੋਇਆ ਜੀ ਆਪਾਂ ਨੇ ਪੇਪਰ ਮਿੰਜੇ 'ਤੇ, ਇੱਧਰ ਕੱਢ ਲੈਣੇ ਆ ਜੀ। ਤੇ ਲਓ ਜੀ, ਹੁਣ ਸਾਰੇ ਪਕੌੜੇ ਕਰ ਲੈਂਦਾ ਮੈਂ ਇਹ ਕੱਚੇ, ਤੇ ਮਿਲਦੇ ਆ ਉਸ ਤੋਂ ਬਾਅਦ, ਫਿਰ ਤੁਹਾਨੂੰ ਦਿਖਾਵਾਂਗੇ ਪੱਕੇ ਕਰਕੇ। ਤੇ ਇੱਕ ਵਾਰ ਅਸੀਂ ਇਹਦਾ ਨੂਣ ਮਿਰਚ ਹੁਣ ਚੈੱਕ ਕਰ ਲੂੰਗੇ, ਤੇ ਜੇ ਘੱਟ ਵੱਧ ਹੋਇਆ ਤਾਂ ਦੇਖ ਕੇ ਇਹਦੇ ਵਿੱਚ ਪਾ ਦੂੰਗੇ। ਤੇ ਲਓ ਜੀ, ਪਕੌੜੇ ਆ ਜਿਹੜੇ ਆਪਾਂ ਨੇ ਪ ਕੱਚੇ ਕਰ ਲਏ ਆ ਜੀ। ਆਹ ਦੇਖੋ, ਠੀਕ ਹੈ ਜੀ, ਕਿੰਨੇ ਵਧੀਆ ਪਕੌੜੇ ਜਿਹੜੇ ਇਹ ਨਿਕਲੇ ਆ। ਤੇ ਹੁਣ ਪ੍ਰਵਿੰਦਰ ਬਾਈ ਇਹਨਾਂ ਨੂੰ ਥੋੜ੍ਹੇ ਛੋਟੇ ਲੱਗ ਗਿਆ ਕਰਨ, ਕਿਉਂਕਿ ਜਦੋਂ ਹੁਣ ਇਹਨਾਂ ਨੂੰ ਆਪਾਂ ਪੱਕੇ ਕਰੂੰਗੇ ਨਾ ਤਾਂ ਫਿਰ ਇਹ ਕੱਚੇ ਨਹੀਂ ਰਹੂਗੇ। ਤੇ ਲਓ ਜੀ, ਇੱਧਰ ਕੜਾਹੀ ਜਿਹੜੀ ਆਪਾਂ ਨੇ ਕਰ ਲਈ ਆ ਜੀ ਗਰਮ ਤੇਲ ਵਾਲੀ, ਠੀਕ ਹੈ ਜੀ। ਹੁਣ ਤੁਹਾਨੂੰ ਦਿਖਾਉਂਦੇ ਆ ਪਕੌੜੇ ਪੱਕੇ ਕਰਕੇ। ਤੇ ਲਓ ਜੀ, ਪਕੌੜੇ ਆਪਾਂ ਨੇ ਤੇਲ ਦੇ ਵਿੱਚ ਛੱਡ ਲਏ ਆ ਜੀ, ਠੀਕ ਹੈ ਜੀ। ਸੇਕ ਆ ਜਿਹੜਾ ਆਪਣਾ ਬਹੁਤਾ ਤੇਜ਼ ਵੀ ਨਹੀਂ ਇਹ ਤੇ ਬਹੁਤਾ ਘੱਟ ਵੀ ਨਹੀਂ ਹੈਗਾ, ਮੀਡੀਅਮ ਸੇਕ ਦੇ ਵਿੱਚ ਆਪਾਂ ਨੇ ਇਹ ਦੋ ਚਾਰ ਕੁ ਮਿੰਟ, ਠੀਕ ਹੈ ਜੀ, ਚਾਰ ਪੰਜ ਮਿੰਟ ਜਾਣੀ ਇਸ ਤਰੀਕੇ ਨਾਲ ਹਿਲਾਉਣੇ ਆ ਤਾਂ ਜੋ ਸਾਰੇ ਪਾਸੇ 'ਤੇ ਇਹ ਪੱਕੇ ਹੋ ਜਾਵੇ। ਤੇ ਜਦੋਂ ਇਹ ਐਨ ਰੜ ਗਏ ਆਪਣੇ, ਗੋਲਡਨ ਬਰਾਊਨ ਹੋ ਗਏ, ਫਿਰ ਇਹਨਾਂ ਨੂੰ ਕੱਢ ਦਾਂਗੇ ਬਾਹਰ। ਤੇ ਲਓ ਜੀ, ਪਕੌੜੇ ਆਪਣੇ ਰੜ ਗਏ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਪਕੌੜੇ ਜਿਹੜੇ ਆਪਣੇ ਰੜ ਚੁੱਕੇ ਆ ਜੀ। ਹੁਣ ਆਪਾਂ ਇਹਨਾਂ ਨੂੰ ਕੱਢ ਦਾਂਗੇ ਇੱਕ ਟਾਪੇ ਦੇ ਵਿੱਚ, ਠੀਕ ਹੈ ਜੀ। ਪੱਕੇ ਕਰ ਕਰਕੇ ਰੱਖ ਲਵਾਂਗੇ ਨਿਚੋੜ ਕੇ ਐਨ। ਹਾਂ ਜੀ, ਉਹ ਗਏ। ਹੁਣ ਤੁਸੀਂ ਖੜਕਾ ਸੁਣਿਓ ਇੱਕ ਵਾਰੀ ਪਕੌੜਿਆਂ ਦਾ, ਆਹ ਸੁਣਿਓ ਪਕੌੜਿਆਂ ਦਾ ਆਏਂ ਆਉਂਦਾ। ਇਸ ਤਰੀਕੇ ਨਾਲ ਬਣਾਉਂਦੇ ਆ ਜੀ ਫਿਰ ਅਸੀਂ ਜਿਹੜੇ ਲੰਗਰਾਂ ਦੇ ਵਿੱਚ ਪਕੌੜੇ ਹੁੰਦੇ ਉਹ। ਆਹ ਦੇਖੋ ਕਿੰਨੇ ਵਧੀਆ ਬਣ ਕੇ ਇਹ ਤਿਆਰ ਹੋਏ ਆ, ਐਨ ਪੂਰੇ ਕਰਾਰੇ ਕਰਾਰੇ। ਤੇ ਵੀਡੀਓ ਵਧੀਆ ਲੱਗੀ ਇੱਕ ਪਿਆਰਾ ਜਿਹਾ ਲਾਈਕ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਨਾਲੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਦਿਓ, ਠੀਕ ਹੈ ਜੀ, ਇੱਦਾਂ ਦੀ ਵੀਡੀਓ ਦੇਖਣ ਲਈ। ਤੇ ਮਿਲਦੇ ਆ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।